ਸ੍ਰੀ ਮਾਇਆ ਲਿਖਿਆ ਹੈ। ਪਿਆਰੇ ਭਾਈ ਦਇਆ ਸਿੰਘ ਜੀ ਨੇ ਪੁੱਛਿਆ ਸੀ, ਮਹਾਰਾਜ ਤੁਹਾਡੇ ਖਾਲਸੇ ਨੇ ਦੀਵਾਲੀ ਦੇ ਪੁਰਬ ਤੇ ਕੀ ਕਰਨਾ ਹੈ? ਜਿਹੜੇ ਵਿਦਵਾਨ ਨੇ ਉਹ ਮਾਇਆ ਦੀ ਪੂਜਾ ਕਰਦੇ ਨੇ ਤੇ ਜਿਹੜੇ ਆਮ ਲੋਕ ਨੇ ਉਹ ਲక్ష్ਮੀ ਧਨ ਦੌਲਤ ਦੀ ਪੂਜਾ ਕਰਦੇ ਨੇ। ਉਹਨਾਂ ਨੇ ਧਨ ਦੌਲਤ ਨੂੰ ਹੀ ਮਾਇਆ ਸਮਝਿਆ ਏ ਤੇ ਨਾਮ ਲక్ష్ਮੀ ਰੱਖਿਆ ਏ। ਜਿਵੇਂ ਅਕਾਲ ਪੁਰਖ ਦਾ ਪ੍ਰਤੀਕ ਖੰਡਾ ਤੇ ਅਕਾਲ ਪੁਰਖ ਦੀ ਸ਼ਕਤੀ ਦਾ ਪ੍ਰਤੀਕ ਕਿਰਪਾਨ ਹੈ, ਇਦਾਂ ਹੀ ਮਾਇਆ ਦਾ ਪ੍ਰਤੀਕ ਲక్ష్ਮੀ ਹੈ। ਜਿੱਥੋਂ ਤੱਕ ਕਿਸੇ ਦੀ ਪਹੁੰਚ ਹੈ ਉੱਥੋਂ ਤੱਕ ਉਹ ਪੂਜਾ ਕਰੀ ਜਾਂਦਾ ਹੈ। ਗ੍ਰਸਤੀ ਧਨ ਦੌਲਤ ਨੂੰ ਮਾਇਆ ਸਮਝਦੇ ਨੇ, ਲక్ష్ਮੀ ਕਰਕੇ ਪੂਜਾ ਕਰਦੇ ਨੇ। ਤੇ ਜਿਹੜੇ ਗਿਆਨੀ ਲੋਕ ਨੇ, ਜੋ ਕਿਛ ਦ੍ਰਿਸ਼ਟੀ ਗੋਚਰ ਆਵਤ ਮਨ ਤਾ ਕੋ ਮਾਇਆ ਠਹਿਰਾਵਤ। ਜੋ ਕੁਝ ਦਿਖਾਈ ਦੇ ਰਿਹਾ ਏ ਉਹਨੂੰ ਮਾਇਆ ਸਮਝਦੇ ਨੇ। ਕਲਗੀਧਰ ਪਾਤਸ਼ਾਹ ਜੀ ਨੇ ਦਸਮ ਬਾਣੀ ਵਿੱਚ ਲਿਖਿਆ ਏ, ਮਾਇਆ ਦੀ ਵਿਆਖਿਆ ਲਿਖੀ ਹੈ। ਤੇ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਵੀ ਖਾਲਸੇ ਨੇ ਨਾ ਮਾਇਆ ਦੀ ਤੇ ਨਾ ਲక్ష్ਮੀ ਦੀ ਸ਼ਕਤੀ ਨੂੰ ਨਹੀਂ ਪੂਜਣਾ, ਕਿਉਂਕਿ ਸ਼ਕਤੀ ਸ਼ਕਤੀ ਤੋਂ ਬਿਨਾਂ ਵੀ ਹੋਣੀ ਹੈ। ਖਾਲਸੇ ਨੇ ਸ੍ਰੀ ਮਾਇਆ ਤੇ ਸ੍ਰੀ ਲక్ష్ਮੀ ਨੂੰ ਪੂਜਣਾ ਹੈ। ਜੋ ਮਾਇਆ ਵਾਲਾ ਤੇ ਲక్ష్ਮੀ ਵਾਲਾ, ਮਾਇਆ ਦਾ ਪਤੀ ਤੇ ਲక్ష్ਮੀ ਦਾ ਪਤੀ ਹੈ। ਤੇ ਨਾਲ ਹੀ ਸਾਹਿਬ ਜੀ ਨੇ ਵਰਦਾਨ ਦਿੱਤਾ, ਜਿਹੜਾ ਗਿਆਨ ਦੀ ਬਿਰਤੀ ਰੱਖ ਕੇ ਸ੍ਰੀ ਮਾਇਆ ਅਸਤੋਤਰ ਪੜ੍ਹੇਗਾ, ਉਹਦੇ ਘਰ ਦੇ ਵਿੱਚ ਬ੍ਰਹਮ ਗਿਆਨ ਦੇ ਧਨ ਦੀ ਕਮੀ ਨਹੀਂ ਰਹੇਗੀ। ਤੇ ਜਿਹੜਾ ਸੰਸਾਰ ਦੇ ਪੱਖ ਤੋਂ ਸ਼੍ਰੀ ਲక్ష్ਮੀ ਅਸਤੋਤਰ ਪੜ੍ਹੇਗਾ, ਕਿਉਂਕਿ ਇਹਦਾ ਨਾਮ ਹੈ ਸ੍ਰੀ ਮਾਇਆ ਸ੍ਰੀ ਲక్ష్ਮੀ ਅਸਤੋਤਰ, ਛੋਟਾ ਜਿਹਾ ਨਾਮ ਹੈ ਸ੍ਰੀ ਭਵਾਨੀ ਅਸਤੋਤਰ, ਸ਼੍ਰੀ ਭਵਾਨੀ ਉਸਤਤ। ਸਾਹਿਬ ਜੀ ਨੇ ਜੋ ਉੱਪਰ ਪਦ ਰੱਖਿਆ ਹੈ, ਗ੍ਰਸਤੀਆਂ ਦੇ ਘਰ ਦੇ ਵਿੱਚ ਧਨ ਦੌਲਤ ਦੀ ਕਮੀ ਨਹੀਂ ਰਹੇਗੀ ਤੇ ਗਿਆਨੀਆਂ ਦੇ ਘਰ ਦੇ ਵਿੱਚ ਬ੍ਰਹਮ ਗਿਆਨ ਦੇ ਧਨ ਦੀ ਕਮੀ ਨਹੀਂ ਰਹੇਗੀ। ਇਹ ਸਾਹਿਬ ਜੀ ਨੇ ਵਰਦਾਨ ਦਿੱਤਾ। ਦੀਵਾਲੀ ਦੇ ਦਿਨਾਂ ਦੇ ਵਿੱਚ ਇਹ ਸਤੋਤਰ ਦਾ ਜਾਪ ਕੀਤਾ ਜਾਂਦਾ ਹੈ। ਦੀਵਾਲੀ ਤੋਂ ਸੱਤ ਦਿਨ ਪਹਿਲੇ ਇੱਕ ਛੰਦ ਤੋਂ ਲੈ ਕੇ ਤੇ ਇੱਕ ਸੌ ਸੱਤ ਦੇ ਇੱਕ ਸੌ ਸੱਤ ਪਦ ਤੱਕ ਇਹ ਬਾਣੀ ਦਾ ਜਾਪ ਕਰਨਾ ਹੈ। ਜਿਵੇਂ ਦੁਸ਼ਹਿਰਾ ਮਹਾਤਮ ਦਾ ਜਾਪ ਹੁੰਦਾ ਹੈ, ਉਹ ਸ਼ਾਮ ਦੇ ਵਕਤ ਹੁੰਦਾ ਹੈ, ਇਹਦਾ ਜਾਪ ਅੰਮ੍ਰਿਤ ਵੇਲੇ ਕਰਨਾ ਹੈ।
ਛੇ ਦਿਨ ਇੱਕ ਤੋਂ ਲੈ ਕਰਕੇ ਇੱਕ ਸੌ ਸੱਤ ਤੱਕ ਪੜ੍ਹਨਾ ਏ। ਜਲ ਰੱਖਣਾ ਏ, ਕੁੰਭ ਰੱਖਣਾ ਏ, ਨਾਰੀਅਲ ਰੱਖਣਾ ਏ, ਜੋਤ ਜਗਾਉਣੀ ਹੈ। ਸੱਤ ਪ੍ਰਕਾਰ ਦੇ ਮੇਵੇ, ਬਦਾਮ, ਗਿਰੀ, ਸੌਗੀ, ਛੁਹਾਰੇ ਇਤਿਆਦਿਕ ਰੱਖਣੇ ਨੇ। ਸਵੱਛ ਬਸਤਰ ਪਹਿਨ ਕਰਕੇ ਤੇ ਇਹ ਜਾਪ ਕਰਨਾ ਏ। ਜਿੱਦਣ ਸਤਵਾਂ ਦਿਨ ਹੋਣਾ ਏ, ਉਦਣ ਗੁਰੂ ਖਾਲਸਾ ਜੀ ਇੱਕ ਛੰਦ ਤੋਂ ਲੈ ਕਰਕੇ ਤੇ ਇਹ ਸਾਹਿਬ ਜੀ ਦੀ ਪਾਵਨ ਬਾਣੀ ਤਿੰਨ ਸੌ ਤੇ ਬਾਈ ਛੰਦ ਤੱਕ, ਸਟੀਕ ਦਾ ਅੰਗ ਹੈ ਇਕਿਆਸੀ, ਇੱਥੋਂ ਤੱਕ ਗੁਰੂ ਖਾਲਸਾ ਜੀ ਜਾਪ ਕਰਨਾ ਏ। ਬਾਅਦ ਵਿੱਚ ਹੋ ਸਕੇ ਤੇ Shri Sarbloh ਕਵਚ, Shri Sarbloh ਅਸਤੋਤਰ ਪੜ੍ਹ ਕੇ ਤੇ ਅਰਦਾਸ ਕਰਨੀ ਹੈ। ਜੇ ਕੋਈ ਗਿਆਨੀ ਪੜ੍ਹੇਗਾ ਤੇ ਉਹਦੇ ਘਰ ਦੇ ਵਿੱਚ ਨਾਮ ਧਨ ਦੀ ਕਮੀ ਨਹੀਂ ਰਹੇਗੀ, ਤੇ ਜੇ ਗ੍ਰਸਤੀ ਪੜ੍ਹੇਗਾ ਤੇ ਉਹਦੇ ਘਰ ਦੇ ਵਿੱਚ ਗੁਰੂ ਖਾਲਸਾ ਜੀ ਧਨ ਦੌਲਤ ਦੀ ਕਮੀ ਨਹੀਂ ਰਹੇਗੀ। ਇਹ ਪਾਵਨ ਦੀਵਾਲੀ ਮਹਾਤਮ ਹੈ, ਜਿਵੇਂ ਦੁਸ਼ਹਿਰਾ ਮਹਾਤਮ ਹੈ। ਸੋ ਸਾਹਿਬ ਜੀ ਨੇ ਇਹ ਪਾਵਨ ਬਾਣੀ ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹਦੀ ਵਿਆਖਿਆ ਕੀਤੀ ਹੈ।